ਸਤਿ ਸ਼੍ਰੀ ਅਕਾਲ ਜੀ, Aman Boutique channel ਤੇ ਤੁਹਾਡਾ ਸਵਾਗਤ ਹੈਗਾ। ਤੇ ਆਪਾਂ ਅੱਜ ਵੀਡੀਓ ਲੈ ਕੇ ਆਏ ਹੈਗੇ ਵੀ ਜਿਹੜੇ ਆਪਣੇ ਮੋਢੇ ਹੁੰਦੇ ਆ ਵੀ ਉਹ ਕਿਉਂ ਡਿੱਗਦੇ ਹੁੰਦੇ ਹੈਗੇ, ਵੀ ਕੀ ਕਾਰਨ ਹੁੰਦਾ ਹੈਗਾ ਉਹਦਾ, ਵੀ ਕਿਉਂ ਡਿੱਗਦੇ ਹੁੰਦੇ ਆ ਤੇ ਵੀ ਉਹ ਕਿਵੇਂ ਠੀਕ ਕਰੀਏ ਆਪਾਂ, ਉਹਦਾ ਹੱਲ ਵੀ ਆਪਾਂ ਲੈ ਕੇ ਆਏ ਵੀ ਕਿਵੇਂ ਠੀਕ ਕਰਨੇ ਹੈਗੇ ਤੇ ਵੀ ਤੀਰਾ ਮੋਢਾ ਕਿੰਨਾ ਕੱਟਣਾ, ਉਹ ਤੁਹਾਨੂੰ ਸਾਰਾ ਇਸ ਵੀਡੀਓ ਵਿੱਚ ਦੱਸਿਆ ਜਾਊਗਾ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆ ਜਾਓ ਹੁਣ ਆਪਾਂ ਨਿਸ਼ਾਨੀਆਂ ਲਾਉਣੇ ਹੈਗੇ। ਹਾਂਜੀ, ਹੁਣ ਆਪਾਂ ਨਾ ਤੀਰੇ ਦੀ ਨਿਸ਼ਾਨੀ ਲਾਵਾਂਗੇ। ਮੈਂ ਲੈਂਥ ਵੀ ਕੱਟ ਲਈ ਤੇ ਚੌੜਾਈ ਵੀ ਕੱਟ ਲਈ ਇਹਦੀ ਸੂਟ ਦੀ। ਆਹ ਆਪਣਾ ਬੰਦ ਪੀਸ ਆ ਗਿਆ ਇਧਰੋਂ ਤੇ ਆਹ ਮੇਰੇ ਵੱਲੋਂ ਖੁੱਲਾ ਆ ਗਿਆ। ਤੇ ਹੁਣ ਆਪਾਂ ਇਧਰੋਂ ਲਵਾਂਗੇ ਆਪਾਂ ਇਹਦਾ ਤੀਰਾ। ਤੀਰਾ ਆਪਾਂ ਕਿੰਨਾ ਲੈਣਾ? ਤੀਰਾ ਨਾ ਆਪਾਂ ਇਹਦਾ 6 ਇੰਚ ਲਵਾਂਗੇ, ਕਿਉਂਕਿ ਇਹਦਾ ਗਲਾ ਆਪਾਂ ਨਾ ਡੀਪ ਕੱਟਣਾ ਗਾ। ਤੇ ਜੇ ਆਪਾਂ 5 ਤੱਕ ਗਲਾ ਕੱਟਣਾ ਹੋਵੇ, 6 ਤੱਕ, ਸੌਰੀ, 6 ਤੱਕ ਗਲਾ ਕੱਟਣਾ ਹੋਵੇ, ਫਿਰ ਆਪਾਂ ਮੋਢਾ ਲਵਾਂਗੇ ਇਹਦਾ, ਤੀਰਾ ਲਵਾਂਗੇ 6 ਤੇ ਮੋਢਾ ਲਵਾਂਗੇ ਇਹਦਾ 7। ਹਾਂਜੀ, ਆਪਾਂ ਹੁਣ ਦੇਖੋ ਦੁਬਾਰੇ ਤੁਹਾਨੂੰ ਦੱਸਦੇ ਆਂ ਵੀ ਤੀਰਾ ਆਪਾਂ ਇਹਦਾ 6 ਹੀ ਲੈਣਾਗਾ। ਕਿਸੇ ਸੂਟ 'ਚ ਹੀ ਆਪਾਂ ਵੀ ਜਿਨ੍ਹਾਂ ਦਾ ਗਲਾ ਛੋਟਾ ਹੋਵੇ, ਉਹਨਾਂ ਦਾ ਆਪਾਂ ਤੀਰਾ 6.5 ਲੈ ਲੈਣੇ ਹੁੰਦੇ ਆ। ਜਿਵੇਂ ਹੁਣ ਇਹ ਡੀਪ ਗਲਾ ਕੱਟਾਂਗੇ ਤਾਂ ਇਹਦਾ ਤੀਰਾ ਆਪਾਂ 6 ਹੀ ਲਵਾਂਗੇ, ਠੀਕ ਹੈ ਜੀ। ਤੇ ਮੋਢਾ ਲਵਾਂਗੇ ਆਪਾਂ ਇਹਦਾ 7। ਮੋਢਾ ਤਾਂ ਹਰੇਕ ਸਾਈਜ਼ ਦੇ ਵਿੱਚ 7 ਹੀ ਲੈਤਾ ਜਾਊਗਾ, ਉਹ ਫਿਟਿੰਗ ਦੇ ਹਿਸਾਬ ਨਾਲ ਹੀ ਆਪਣਾ ਮੋਢਾ ਆਟੋਮੈਟਿਕ ਹੀ ਵਧ ਜਾਂਦਾ ਹੁੰਦਾ। ਜਿਵੇਂ ਇਹ ਮੇਰਾ 20 ਫਿਟਿੰਗ ਦਾ ਹੈਗਾ ਸੂਟ, ਠੀਕ ਹੈ, 20 ਇਹਦੀ ਬ੍ਰੈਸਟ ਹੈਗੀ, ਇੱਥੇ ਆ ਜਾਊ ਆਪਣੀ ਨਿਸ਼ਾਨੀ। ਇਹਦੇ ਵਿੱਚ ਆਪਾਂ ਨੂੰ ਮੋਢਾ ਵੱਧ ਕੱਟਣ ਦੀ ਲੋੜ ਨਹੀਂ ਹੁੰਦੀਗੀ, ਮੋਢਾ ਆਪਾਂ 7 ਹੀ ਕੱਟਣਾ। ਤੀਰੇ ਦਾ ਆਪਾਂ ਗਲੇ ਦੇ ਹਿਸਾਬ ਨਾਲ ਥੋੜਾ ਜਿਹਾ ਫਰਕ ਪਾ ਦੇਣੇ ਹੁੰਦੇ ਅੱਧੇ ਕੁ ਇੰਚ ਦਾ, ਜੇ ਗਲਾ ਛੋਟਾ ਹੋਵੇ। ਜੇ ਛੋਟਾ ਕੱਟਣਾ ਆਪਾਂ ਤਾਂ ਹੀ ਆਪਾਂ ਤੀਰਾ 6.5 ਕੱਟਾਂਗੇ। ਜੇ ਆਪਾਂ ਡੀਪ ਕੱਟਣਾ ਗਲਾ 6 ਤੋਂ ਵੱਧ, 6, 7, 8, 9, 10 ਇੰਚ ਤੱਕ, 10 ਇੰਚ ਤੱਕ ਜੇ ਆਪਾਂ ਗਲਾ ਡੀਪ ਕੱਟਣਾ ਹੈ ਤਾਂ ਮੋਢਾ ਉਹਦਾ ਹਮੇਸ਼ਾ 6 ਇੰਚ ਹੀ ਕੱਟਿਆ ਜਾਊਗਾ, ਠੀਕ ਹੈ ਜੀ। ਹੁਣ ਆਪਾਂ ਨਿਸ਼ਾਨੀ ਲਾਉਣੀ ਹੈ ਵੀ ਕਮਰ ਦੀ। ਕਮਰ ਆਪਣੀ ਆਪਾਂ ਲਾਵਾਂਗੇ, ਕਮਰ ਦੀ ਨਿਸ਼ਾਨੀ ਆਪਾਂ ਲਾਵਾਂਗੇ 7 ਤੇ। ਤੇ ਹਿੱਪ ਸਾਈਜ਼ ਜਿਹੜਾ ਆਪਣਾ ਹੋਊਗਾ, ਸਾਈਡ ਸਿਲਾਈ ਜਿਹਨੂੰ ਕਹਿ ਦਿੰਦੇ ਆ, ਉਹਦੀ ਨਿਸ਼ਾਨੀ ਉਹਨਾਂ ਦੀ ਹੈਗੀ ਇਹ 15 ਇੰਚ ਸਿਲਾਈ ਕੀਤੀ ਹੋਈ ਹੈ ਇਹਨਾਂ ਦੇ ਚਾਕ, ਤੇ ਆਪਾਂ 1 ਇੰਚ ਵੱਧ ਲਾਵਾਂਗੇ, 16 ਤੇ ਲਾਵਾਂਗੇ। ਇਹਦੇ 'ਚ ਵੀ ਅੱਧਾ ਇੰਚ ਵੱਧ ਨਹੀਂ ਲੈਣਾ ਤੁਸੀਂ, 1 ਇੰਚ ਲੈਣਾ, ਕਿਉਂਕਿ ਅੱਧਾ ਇੰਚ ਤਾਂ ਆਪਣੀ ਇੱਥੇ ਹੀ ਦਬਾਅ 'ਚ ਆ ਜਾਊਗਾ ਤੇ ਅੱਧਾ ਇੰਚ ਆਪਣੀ ਇਹ ਪਲੇਟ 'ਚ ਜਾਊਗਾ, 1 ਇੰਚ ਹੀ ਵੱਧ ਲਾਉਣਾ ਇਹਦੇ 'ਚ। ਹੁਣ ਆਪਾਂ ਇਹਦੀ ਦੱਸਦੇ ਹਾਂ ਤੁਹਾਨੂੰ ਕਾਟ। ਇੱਥੋਂ ਵੀ ਇੱਕ ਵਾਰੀ ਮਿਣ ਲਿਆ ਕਰੋ, ਕਈ ਵਾਰੀ ਨਿਸ਼ਾਨੀ ਨਾ ਟੇਢੀ ਹੋ ਜਾਂਦੀ। ਜੇ ਆਪਣਾ ਹੁਣ ਇੱਥੋਂ 6 ਹੈ ਤਾਂ ਇੱਥੋਂ ਵੀ ਆਪਣਾ 6 ਹੀ ਹੋਵੇ, ਥੋੜਾ ਜਿਹਾ ਨਿਸ਼ਾਨੀ ਦਾ ਫਰਕ ਪੈ ਜਾਂਦਾ। ਹੁਣ ਤਾਂ ਆਪਾਂ ਚਾਕ ਵੀ ਨਵਾਂ ਲਿਆਂਦਾ ਤੇ ਹੁਣ ਤਾਂ ਤੁਹਾਨੂੰ ਆਹ ਵੀ ਵਧੀਆ ਦਿਸਦੀ ਹੋਊ ਨਿਸ਼ਾਨ। ਪਹਿਲਾਂ ਵਾਲੀ ਵੀਡੀਓ 'ਚ ਆਪਣੇ ਥੋੜੇ ਨਿਸ਼ਾਨ ਘੱਟ ਦਿੰਦੇ ਸੀਗੇ। ਹਾਂਜੀ, ਹੁਣ ਇਹਦੀ ਆਪਾਂ ਮੂਹਰਲੇ ਪੀਸ ਦੀ ਪਾਵਾਂਗੇ 1 ਇੰਚ ਦੀ ਕਾਟ ਤੇ ਬੈਕ ਵਾਲੇ ਦੀ ਪਾਵਾਂਗੇ 2 ਇੰਚ ਦੀ ਕਾਟ। ਹੁਣ ਇਹਨਾਂ ਨਿਸ਼ਾਨੀਆਂ ਨੂੰ ਆਪਾਂ ਗੁਲਾਈ ਕਰਕੇ ਨਾ ਇਸੇ ਤਰ੍ਹਾਂ ਮਿਲਾ ਦਿਆਂਗੇ।
ਠੀਕ ਹੈ ਜੀ। ਆਹ ਦੇਖੋ ਹੁਣ ਤੁਸੀਂ, ਜਿਹੜੀ ਆਹ ਆਪਣੇ ਅੰਦਰਲੀ ਨਿਸ਼ਾਨੀ ਹੈ ਇਹ ਹੈ ਨਹੀਂ, ਹੁਣ ਆਪਣੀ ਨਿਸ਼ਾਨੀ ਆਹ ਹੈ ਇਹਦੀ। ਇਸੇ ਤਰ੍ਹਾਂ ਹੀ ਆਪਣੀ ਕਾਟ ਪਊ। ਕੋਈ ਸੂਟ ਹੁੰਦਾ ਜਿਹਦੇ ਵਿੱਚ ਕਾਟਾਂ ਦਾ ਫਰਕ ਪੈਂਦਾ ਹੁੰਦਾ ਗਾ, ਨਹੀਂ ਆਲਮੋਸਟ ਸਾਰੇ ਸੂਟਾਂ 'ਚ 2 ਇੰਚ ਦੀ ਕਾਟ ਪੈਂਦੀ ਹੁੰਦੀ ਹੈ। ਠੀਕ ਹੈ ਜੀ। ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਗਲਾ ਵੀ, ਗਲਾ ਕਿੰਨਾ ਕੱਟਣਾ ਹੈ। ਇਹ ਆਪਣੇ ਮੋਢੇ ਗਿਰਨ ਦਾ ਕਾਰਨ ਇਹੀ ਹੁੰਦਾ ਵੀ ਜੇ ਗਲਾ ਆਪਾਂ ਵੱਧ ਕੱਟ ਰਹੇ, ਜਦੋਂ ਹੁਣ ਆਪਣਾ ਇਹ ਗਲਾ ਮਤਲਬ ਕਿ ਵੀ ਚੌੜਾਈ ਗਲੇ ਦੀ, ਜਦੋਂ ਹੁਣ ਆਪਣਾ ਬੈਕ ਵਾਲਾ ਗਲਾ ਇਹ ਡੀਪ ਕੱਟਣਾ ਆਪਾਂ, ਉਹਦੇ ਵਿੱਚ ਆਪਾਂ ਗਲੇ ਦੀ ਚੌੜਾਈ ਘੱਟ ਰੱਖਾਂਗੇ। ਉਹਦੇ ਵਿੱਚ ਆਪਾਂ ਗਲੇ ਦੀ ਚੌੜਾਈ ਕੀ ਕਰਨੀ ਹੈ, ਜਿਹੜਾ ਹੁਣ ਆਪਣਾ ਫਰੰਟ ਵਾਲਾ ਹੁੰਦਾ ਇਹ ਤਾਂ ਬੁਕਰਮ ਦਾ ਗਲਾ ਹੀ ਬਣਿਆ ਹੁੰਦਾ, ਇਹ ਤਾਂ 5, 5.5 ਹੁੰਦਾ, ਇਹ ਤਾਂ ਆਪਾਂ ਓਨਾ ਹੀ ਉਸੇ ਤਰ੍ਹਾਂ ਹੀ ਪਾ ਲਾਂਗੇ। ਠੀਕ ਹੈ ਜੀ। ਹੁਣ ਆਪਾਂ ਇਹ ਬੈਕ ਵਾਲੇ ਤੇ ਤੁਹਾਨੂੰ ਸਮਝਾਉਣੇ ਆ। ਆਹ ਆਪਣਾ ਬੈਕ ਵਾਲਾ ਗਲਾ ਕੱਟਾਂਗੇ ਹੁਣ ਆਪਾਂ। ਇਹ ਮੰਨ ਲਓ ਆਪਾਂ 7 ਇੰਚ ਗਲਾ ਕੱਟਣਾ ਇਹਨਾਂ ਦਾ, ਇਹ ਆਪਾਂ ਕਿੰਨਾ ਕੱਟਾਂਗੇ ਚੌੜਾਈ 'ਚ? 2.25, 2.25 ਕੱਟਾਂਗੇ। ਜੇ ਆਪਾਂ 5 ਇੰਚ ਤੱਕ ਗਲਾ ਕੱਟਣਾ ਹੁੰਦਾ, ਮੰਨ ਲਓ 5 ਤੇ ਨਿਸ਼ਾਨੀ ਲਾਉਂਦੇ, 5 ਤੇ ਕੱਟਣਾ ਹੁੰਦਾ, ਫਿਰ ਆਪਾਂ ਕੱਟਦੇ 2.5 ਇੰਚ। ਹੁਣ ਡੀਪ ਗਲਾ ਆਪਾਂ ਕਿਉਂ ਘੱਟ ਕਰਦੇ ਹਾਂ? ਕਿਉਂਕਿ ਜਦੋਂ ਹੁਣ ਆਪਾਂ ਗਲਾ ਵੀ ਇੱਥੋਂ ਡੀਪ ਕਰ ਦਿੰਦੇ ਹੁੰਦੇ ਹਾਂ, ਉੱਪਰੋਂ ਵੀ ਤੇ ਨੀਚੋਂ ਵੀ ਹੋ ਜਾਂਦਾ, ਫਿਰ ਉਹ ਐਟੋਮੈਟਿਕ ਹੀ ਗਲਾ ਨਾ ਕਟਿੰਗ ਕਰੇ ਤੋਂ ਫੈਲ ਜਾਂਦਾ। ਫੈਲਣ ਕਾਰਨ ਫਿਰ ਆਪਣੇ ਮੋਢੇ ਡਿੱਗਣ ਲੱਗ ਜਾਂਦੇ ਆ। ਇਸ ਤਰ੍ਹਾਂ ਤੁਸੀਂ ਉੱਪਰੋਂ ਚੌੜਾਈ ਜ਼ਿਆਦਾ ਨਾ ਕਰੋ, ਉੱਪਰੋਂ ਲਓ 2.25 ਤੇ ਨੀਚੋਂ ਤੋਂ ਤੁਸੀਂ ਕਰ ਲਓ 2.5। ਨੀਚੇ ਤੋਂ ਤੁਸੀਂ 2.5 ਕਰਕੇ ਨਾ ਇਸ ਤਰ੍ਹਾਂ ਇਹ ਨਿਸ਼ਾਨ ਨੂੰ ਮਿਲਾ ਲਓ, ਫੇਰ ਗੋਲਾਈ ਪਾਓ ਇਹਦੀ ਇਸ ਤਰ੍ਹਾਂ ਹਲਕੇ ਜਿਹੇ ਹੱਥ ਨਾਲ ਇਹਦੀ ਗੋਲਾਈ ਪਾ ਦਿਓ। ਠੀਕ ਹੈ ਜੀ। ਇਹੀ ਕਾਰਨ ਹੁੰਦਾ ਆਪਣਾ ਵੀ ਜਦੋਂ ਹੁਣ ਆਪਾਂ ਗਲਾ ਜ਼ਿਆਦਾ ਚੌੜਾ ਕੱਟ ਲੈਂਦੇ ਹੁੰਦੇ ਹਾਂ, ਫਿਰ ਉਹ ਗਲਾ ਤਾਂ ਹੁਣ ਫੈਲ ਹੀ ਜਾਂਦਾ ਹੁੰਦਾ। ਠੀਕ ਹੈ ਜੀ। ਜੇ ਆਪਾਂ ਲੈਂਥ ਗਲੇ ਦੀ ਵੱਡੀ ਹੋਊਗੀ, ਉਹ ਗਲਾ ਆਪਾਂ ਹਮੇਸ਼ਾ ਘੱਟ ਹੀ ਕੱਟਣਾ 2.25 ਤੇ। ਜੇ ਆਪਣਾ ਗਲਾ ਛੋਟਾ ਹੋਊਗਾ ਫਿਰ ਆਪਾਂ 2.5 ਕੱਟਾਂਗੇ, ਜੇ ਆਪਣਾ ਬੈਣ ਵਾਲਾ ਗਲਾ ਹੋਊਗਾ ਫਿਰ ਆਪਾਂ ਉਹਦੇ 3 ਕਟਿੰਗ ਕਰਾਂਗੇ। ਠੀਕ ਹੈ ਜੀ। ਉਸ ਹਿਸਾਬ ਨਾਲ ਹੀ ਆਪਣਾ ਫਰਕ ਪੈ ਜਾਂਦਾ ਹੁੰਦਾ ਗਾ ਕਾਟਾਂ ਦਾ। ਇਸੇ ਤਰ੍ਹਾਂ ਆਪਣੀਆਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇ ਤੁਸੀਂ ਸਾਰੀ ਵੀਡੀਓ ਦੇਖੋਗੇ ਫੇਰ ਹੀ ਤੁਹਾਨੂੰ ਪਤਾ ਲੱਗੂਗਾ ਵੀ ਇਹ ਕਿਸ ਤਰ੍ਹਾਂ ਸਾਰੀ ਦੱਸਿਆ ਹੋਇਆ ਹੈਗਾ, ਤੇ ਫੇਰ ਹੀ ਆਪਾਂ ਕਟਿੰਗ ਸਹੀ ਤਰੀਕੇ ਨਾਲ ਕਰ ਸਕਦੇ ਹੈਗੇ। ਇਹਦੇ ਵਿੱਚ ਹੁਣ ਦੋਨੇ ਪ੍ਰੋਬਲਮ ਦਾ ਹੱਲ ਹੋ ਗਿਆ। ਨਾਲੇ ਤਾਂ ਆਪਾਂ ਹੁਣ ਚੌੜਾਈ 'ਚ ਜਿਹੜਾ ਆਪਾਂ ਕੱਟਣਾ ਹੈ ਉਹ ਵੀ ਨਹੀਂ ਆਪਾਂ ਘੱਟ ਕੱਟਾਂਗੇ। ਠੀਕ ਹੈ ਜੀ। ਉਹਦੇ ਨਾਲ ਵੀ ਨਹੀਂ ਆਪਣੇ ਮੋਢੇ ਗਿਰਨੇ ਹੈਗੇ। ਤੇ ਇੱਕ ਇਹ ਕਾਰਨ ਹੋ ਜਾਂਦਾ ਮੋਢੇ ਗਿਰਨ ਦਾ ਵੀ ਜੇ ਆਪਾਂ ਮੋਢਾ ਵੱਧ ਲੈਣਾ ਗਾ, ਜੇ ਆਪਾਂ 7.5 ਮੋਢਾ ਲੈ ਲਾਂਗੇ ਤਾਂ ਫਿਰ ਆਪਣਾ ਮੋਢਾ ਐਟੋਮੈਟਿਕਲੀ ਲੂਜ਼ ਹੋ ਜਾਊਗਾ। ਠੀਕ ਹੈ ਜੀ। ਜੇ ਆਪਾਂ ਮੋਢਾ ਆਪਣਾ ਵੱਡਾ ਹੋ ਜਾਂਦਾ, ਜਿਵੇਂ ਹੁਣ 20 ਬ੍ਰੈਸਟ ਹੈ ਇਹਦੀ, 20 ਬ੍ਰੈਸਟ ਦਾ ਮੋਢਾ ਕਿੰਨਾ ਆਊਗਾ? 8.5, 8.5 ਇਹਦਾ ਮੋਢਾ ਤਿਆਰ ਆ ਜਾਊਗਾ। ਜੇ ਇਹਦਾ ਮੋਢਾ ਹੁਣ ਆਪਾਂ ਇੱਥੋਂ 7 ਲੈ 7.5 ਲੈ ਲੈਂਦੇ ਤਾਂ ਮੋਢਾ ਇਹਦਾ ਆਟੋਮੈਟਿਕ ਹੀ ਵਧ ਜਾਣਾ ਸੀਗਾ। ਮੋਢਾ ਇਹਦਾ 8.5 ਦੀ ਬਜਾਏ 9 ਜਾਂ 9.5 ਚਲਾ ਜਾਣਾ ਸੀਗਾ। ਤੇ ਉਹਦਾ ਉਹ ਕਾਰਨ ਵੀ ਹੋ ਜਾਂਦਾ ਵੀ ਆਪਣਾ ਮੋਢੇ ਗਿਰਨ, ਕਿਉਂਕਿ ਜੇ ਹੁਣ ਆਪਣਾ ਮੋਢਾ ਇੱਥੋਂ ਲੂਜ ਹੋਊਗਾ ਫਿਟਿੰਗ ਕੋਲੋਂ, ਫਿਰ ਵੀ ਆਪਣੇ ਮੋਢੇ ਗਿਰਨ ਲੱਗ ਜਾਂਦੇ ਆ, ਜਿਹਨੂੰ ਆਪਾਂ ਕੰਧੇ ਗਿਰਦੇ ਹੁੰਦੇ ਆ ਕਹਿਣੇ ਹੁੰਦੇ ਆ। ਤੇ ਜਿਹੜੇ ਹੁਣ ਇੱਥੋਂ ਗਲਾ ਚੌੜਾਈ 'ਚ ਹੋਊਗਾ, ਫੇਰ ਵੀ ਆਪਣੇ ਮੋਢੇ। ਇਹ ਦੋ ਕਾਰਨ ਹੈ, ਇਹ ਦੋ ਗੱਲਾਂ ਤੁਸੀਂ ਜ਼ਰੂਰ ਧਿਆਨ ਰੱਖਣਾ ਵੀ ਇੱਕ ਚੌੜਾਈ 'ਚ ਨਹੀਂ ਗਲਾ ਕੱਟਣਾ ਹੈਗਾ ਤੇ ਇੱਕ ਮੋਢਾ 7.5 ਤੋਂ, ਸੌਰੀ, 7 ਤੋਂ ਵੱਧ ਨਹੀਂ ਕੱਟਣਾ ਹੈਗਾ। ਠੀਕ ਹੈ ਜੀ। ਹਾਂਜੀ, ਹੁਣ ਇਹਨਾਂ ਨੂੰ ਆਪਾਂ ਮੋਢੇ ਨੂੰ ਕਟਿੰਗ ਕਰ ਦੇਣੀ ਇੱਥੋਂ। ਪਹਿਲਾਂ ਆਪਾਂ ਦੋਨੇ ਪੀਸ ਦੀ ਇਕੱਠੇ ਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਵੀ ਜਿਹੜੀ 2 ਇੰਚ ਦੀ ਕਾਟ ਪਾਈ ਉਹ ਇਕੱਠੀ ਕਟਿੰਗ ਕਰਾਂਗੇ। ਫਿਰ ਆਪਾਂ ਉਤਲਾ ਪੀਸ ਲੈ ਕੇ ਨਾ ਇਕੱਲਾ ਇਸ ਤਰ੍ਹਾਂ ਚੱਕ ਕੇ ਤੇ ਫਿਰ ਇਹਦੀ ਕਟਿੰਗ ਕਰਨੀ ਹੈ। ਠੀਕ ਹੈ ਜੀ। ਤੇ ਆਹ ਨਿਸ਼ਾਨ ਤੁਸੀਂ ਜ਼ਰੂਰ ਲਾ ਲਿਆ ਕਰੋ। ਇੱਕ ਇੱਥੇ ਸੈਂਟਰ ਜੇ 'ਚ ਆਊਗਾ, ਇੱਥੇ ਵੀ ਪਲੇਟ ਆਊਗੀ ਆਪਣੀ। ਇੱਕ ਇੱਥੇ 7 ਇੰਚ ਤੇ ਜਿਹੜਾ ਆਪਾਂ ਲਾਇਆ, ਇੱਥੇ ਪਲੇਟ ਆਊਗੀ। ਤੇ ਜਿਹੜਾ ਆਹ ਨਿਸ਼ਾਨ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ, ਜਿਹੜਾ ਮੈਂ ਕੱਟ ਦੀ ਗੱਲ ਕਰਦੀ ਸੀ ਨਾ ਵੀ ਜਿਹੜੇ ਕੱਟ ਤੇ ਜ਼ਰੂਰ ਲਾਇਆ ਕਰੋ ਤੁਸੀਂ, ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਹੈਗੀ, ਪਾਈ ਹੈ, ਉਹਦੇ ਵਿੱਚ ਆਪਾਂ ਆਹ ਇਹਦੀ ਗੱਲ ਕਰਦੀ ਹਾਂ ਮੈਂ ਵੀ ਜਿਹੜਾ ਹੁਣ ਆਪਣਾ ਆਹ ਚੱਕ ਵਾਲਾ ਨਿਸ਼ਾਨ ਲਾਏ ਹੋਏ ਆਪਾਂ ਹਿੱਪ ਸਾਈਜ਼, ਹਿੱਪ ਦਾ ਨਿਸ਼ਾਨ ਲਾਇਆ ਨਾ, ਇਹ ਕੱਟ ਜ਼ਰੂਰ ਲਾਇਆ ਕਰੋ ਤੁਸੀਂ। ਇਹਦੇ ਨਾਲ ਹੀ ਆਪਾਂ ਨੂੰ ਪਤਾ ਲੱਗਦਾ ਹੈਗਾ ਵੀ ਆਪਣਾ ਮੋਢਾ ਉੱਚਾ ਨੀਵਾਂ ਨਹੀਂ ਹੋਣਾ। ਠੀਕ ਹੈ ਜੀ। ਨਹੀਂ ਤਾਂ ਫਿਰ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਆਪਾਂ ਇੱਥੇ ਕਰਗੇ ਕਿ ਇੱਥੇ ਕਰਗੇ। ਉਹ ਸਿਲਾਈ ਫਿਰ ਆਪਣੀ ਇੱਥੇ ਆ ਜਾਂਦੀ ਆਟੋਮੈਟਿਕ ਹੀ। ਫਿਰ ਆਪਣੀਆਂ ਸਾਰੀਆਂ ਪ੍ਰੋਬਲਮ ਦਾ ਹੱਲ ਹੋ ਜਾਂਦਾ ਤੇ ਆਪਣੀ ਫਿਟਿੰਗ ਆਟੋਮੈਟਿਕ ਹੀ ਵਧੀਆ ਆਉਣ ਲੱਗ ਜਾਂਦੀ ਹੈ। ਠੀਕ ਹੈ ਜੀ। ਹੁਣ ਆਪਾਂ ਬੈਕ ਵਾਲੀ ਗਲੇ ਦੀ ਵੀ ਕਟਿੰਗ ਕਰ ਦਿਆਂਗੇ। ਫਰੰਟ ਵਾਲਾ ਗਲਾ ਤਾਂ ਆਪਾਂ ਬੁਕਰਮ ਵਾਲਾ ਹੀ ਪਾਉਣਾ ਗਾ। ਆ ਦੇਖੋ, ਹੁਣ ਆਪਾਂ 2.25 ਉੱਪਰੋਂ ਤੇ ਨੀਚੋਂ ਇੱਥੋਂ ਲਿਜਾ ਕੇ 2.5 ਹੋ ਜਾਊਗਾ। ਇਸ ਤਰ੍ਹਾਂ ਕਟਿੰਗ ਕਰਾਂਗੇ। ਬਾਕੀ ਪਲੇਟਾਂ ਦੇ ਨਿਸ਼ਾਨ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸ ਹੀ ਦਿੱਤੇ ਸੀਗੇ ਤੇ ਹੋਰ ਵੀ ਵੀਡੀਓ ਲੈ ਕੇ ਤੁਹਾਨੂੰ ਫੇਰ ਆਪਾਂ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।